ਕਿ ਕਾਗਜ਼ ਦੀ ਹਿੱਕ ਦੇ ਉੱਤੇ ਸਿਰਫ ਤਰੀਕ ਬਦਲਣ ਨਾਲ ਕੁਝ ਨਹੀਂ ਸਰਨਾ। ਅਸੀਂ ਕਹਿੰਦੇ ਸਾਲ ਬਦਲ ਗਿਆ, ਚਾਲ ਬਦਲ ਗਈ, ਹਾਲ ਬਦਲ ਗਿਆ, ਖਿਆਲ ਬਦਲ ਗਿਆ ਸਾਡਾ। ਉਹੀ ਖਿਆਲ ਨੇ ਜਿਹੜੇ ਕੱਲ੍ਹ ਸੀ, ਉਦਾਂ ਹੀ ਦਿਮਾਗ ਸੋਚ ਰਿਹਾ, ਉਹੀ ਕੁਛ ਅੰਦਰ ਸ਼ੈਤਾਨੀ ਸੋਚ ਚੱਲ ਰਹੀ ਹੈ, ਉਹੀ ਵਿਸ਼ੇ ਵਿਕਾਰ ਚੱਲ ਰਿਹਾ, ਉਹੀ ਅੰਦਰ ਦੀ ਬਿਰਤੀ ਹੈ, ਉਹੀ ਤੱਕਣੀ ਹੈ। ਤਰੀਕ ਬਦਲ ਲਈ ਹੈ। 31 ਦਸੰਬਰ ਨੂੰ ਇਹੀ ਹੈ, ਇੱਕ ਚੜ੍ਹੀ ਤੇ ਉਹੀ, ਨਾ ਪਤਨੀ ਨਾਲ ਮੇਰਾ ਵਿਹਾਰ ਬਦਲਿਆ, ਨਾ ਪਤੀ ਦਾ ਪਤਨੀ ਨਾਲ ਬਦਲਿਆ, ਨਾ ਪਤਨੀ ਦਾ ਪਤੀ ਨਾਲ ਬਦਲਿਆ। ਉਹ ਕੁਛ ਤੇ ਚੇਂਜ ਆ ਜੇ ਨਾ, ਇੰਨੀਆਂ ਤਰੀਕਾਂ ਬਦਲ ਰਿਹਾ। ਨਾ ਤੇਰਾ ਖਿਆਲ ਬਦਲ ਰਿਹਾ, ਨਾ ਤੇਰਾ ਕੋਈ ਹਾਲ ਚਾਲ ਬਦਲ ਰਿਹਾ, ਕੀ ਬਦਲ ਰਿਹਾ ਫਿਰ? ਪਤਾ ਨਹੀਂ ਕਿੰਨੀਆਂ ਕੁ ਤਰੀਕਾਂ ਮੈਂ ਬਚਪਨ ਤੋਂ ਲਿਖੀਆਂ। ਬੜਾ ਚਾਅ ਹੁੰਦਾ ਸੀ ਕਾਪੀ ਉੱਤੇ ਲਿਖਣ ਦਾ ਜਦੋਂ ਪੜ੍ਹਦੇ ਸੀ, ਬੜਾ ਸ਼ੌਂਕ ਨਾਲ ਸਭ ਤੋਂ ਪਹਿਲਾਂ ਇਹੀ ਕੰਮ ਹੁੰਦਾ ਸੀ ਕਿ ਅੱਜ ਇੱਕ ਇੱਕ ਲਿਖਣੀ ਹੈ। ਤੇ ਇਹ ਹੁੰਦਾ ਸੀ ਬਦਲ ਗਿਆ। ਇਹ ਹੁਣ ਮੈਨੂੰ ਵਾਚਣਾ ਪੈਣਾ, ਤੁਹਾਨੂੰ ਸਾਰਿਆਂ ਨੂੰ ਆਪਣਾ ਆਪ ਵੇਖਣਾ ਪੈਣਾ। ਇਸ ਕਾਪੀ ਤੇ ਕੁਝ ਨਵਾਂ ਲਿਖਿਆ? ਉਹਦੇ ਤੇ ਤਰੀਕ ਲਿਖਤੀ ਨਵੀਂ, 4 ਦੀ ਜਗ੍ਹਾ 5 ਲਿਖਿਆ ਸੀ, 5 ਦੀ ਜਗ੍ਹਾ 6 ਲਿਖਿਆ, ਕੱਲ੍ਹ ਨੂੰ 7, ਵਾਹਿਗੁਰੂ ਉਮਰਾਂ ਬਖਸ਼ਣ ਤੁਹਾਨੂੰ। ਜਿਹੜੇ ਮਹਾਰਾਜ ਨੇ ਸਾਨੂੰ ਇਸ ਕਾਪੀ ਤੇ ਲਿਖਣ ਲਈ ਕਿਹਾ ਸੀ, ਕਾਲੇ ਲਿਖ ਨਾ, ਉਹ ਬਦਲੇ? ਤੇਰੇ ਹੱਥ 'ਚ ਕਲਮ ਸੀ, ਇਹਦਾ ਮਤਲਬ ਤੈਨੂੰ ਫੜਾਈ ਸੀ ਕਲਮ ਤੇ ਤੇਰੇ ਕਰਮ ਲੇਖ ਬਣ ਕੇ ਲਿਖੇ ਜਾ ਰਹੇ ਆ। ਇਹ ਹੈ ਵਿਸ਼ਲੇਸ਼ਣ, ਇਹ ਹੈ ਸੈਲਫ ਐਨਾਲਿਸਿਸ।